PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਗੁਰਦਾਸਪੁਰ ਦੇ ਤਿਬੜੀ ਰੋਡ ਨਾਗਾਂ ਵਾਲੇ ਮੰਦਰ ਲਾਗੇ ਜੀਟੀ ਰੋਡ ਦੇ ਉੱਪਰ ਚਾਰ ਕਾਰਾਂ ਦੀ ਹੋਈ ਆਹਮੋ ਸਾਹਮਣੇ ਜ਼ਬਰਦਸਤ ਟੱਕਰ, ਚਾਰੇ ਕਾਰਾਂ ਦਾ ਹੋਇਆ ਵੱਡਾ ਨੁਕਸਾਨ, ਪਰ ਜਾਨੀ ਨੁਕਸਾਨ ਤੋਂ ਰਿਹਾ ਬਚਾਅ, ਮਾਮੂਲੀ ਲੱਗੀਆਂ ਸੱਟਾਂ। ਅੱਜ ਤਿਬੜੀ ਰੋਡ, ਜੀਟੀ ਰੋਡ, ਗੁਰਦਾਸਪੁਰ ਮੁਕੇਰੀਆਂ ਰੋਡ ਸਥਿਤ ਨਾਗਾਂ ਵਾਲੇ ਮੰਦਰ ਸਾਹਮਣੇ ਚਾਰ ਕਾਰਾਂ ਦੀ ਆਹਮੋ ਸਾਹਮਣੇ ਜ਼ਬਰਦਸਤ ਟੱਕਰ ਹੋਈ। ਦੱਸਿਆ ਜਾ ਰਿਹਾ ਹੈ ਕਿ ਦੀਨਾਨਗਰ ਤੋਂ ਨਵਾਂ ਸਾਲਾ ਆਪਣੇ ਪਿੰਡ ਜਾ ਰਹੇ ਰਣਜੀਤ ਸਿੰਘ ਨਾਮਕ ਵਿਅਕਤੀ ਨੇ ਤਿੰਨਾਂ ਕਾਰਾਂ ਨੂੰ ਦੂਸਰੀ ਸਾਈਡ ਤੋਂ ਓਵਰਟੇਕ ਕਰਦਿਆਂ ਟੱਕਰ ਮਾਰੀ ਹੈ। ਰਣਜੀਤ ਸਿੰਘ ਦੇ ਨਾਲ ਉਸ ਦੇ ਘਰ ਦੇ ਬੱਚੇ ਅਤੇ ਫੈਮਿਲੀ ਸ਼ਾਮਲ ਸੀ, ਜਿੱਥੇ ਦੂਸਰਿਆਂ ਤਿੰਨਾਂ ਗੱਡੀਆਂ ਵਿੱਚ ਜਗੀਰ ਸਿੰਘ ਪਿੰਡ ਬਲਵਾਡਾ, ਜੋ i20 ਕਾਰ ਤੇ ਮੁਕੇਰੀਆਂ ਤੋਂ ਗੁਰਦਾਸਪੁਰ ਜਾ ਰਿਹਾ ਸੀ, ਜਦਕਿ ਰਾਹੁਲ ਸਾਹਨੀ ਪੁੱਤਰ ਰਾਜੇ ਸਾਹਨੀ ਵਾਸੀ ਗੁਰਦਾਸਪੁਰ ਤੋਂ ਸਵਿਫਟ ਡਿਜ਼ਾਇਰ ਗੱਡੀ ਤੇ ਮੁਕੇਰੀਆਂ ਵਾਲੇ ਪਾਸੇ ਤੋਂ ਗੁਰਦਾਸਪੁਰ ਆ ਰਿਹਾ ਸੀ, ਜਦਕਿ ਤੀਸਰਾ ਕਾਰ ਸਵਾਰ ਸ਼ਮਸ਼ੇਰ ਸਿੰਘ, ਜੋ ਗੁਰਦਾਸਪੁਰ ਦਾ ਰਹਿਣ ਵਾਲਾ ਹੈ, ਡੇਅਰੀਵਾਲ ਮੁਕੇਰੀਆਂ ਤੋਂ ਗੁਰਦਾਸਪੁਰ ਨੂੰ ਆਪਣੇ ਘਰ ਆ ਰਿਹਾ ਸੀ, ਤਾਂ ਜਿਸ ਦੇ ਕੋਲ ਕਰੋਲਾ ਗੱਡੀ ਸੀ, ਜਿਸ ਵਿੱਚ ਚਾਰ ਵਿਅਕਤੀ ਸ਼ਾਮਲ ਸਨ, ਜਿਨ੍ਹਾਂ ਵਿੱਚੋਂ ਦੋ ਬੱਚੇ ਵੀ ਸਨ, ਜਿਨ੍ਹਾਂ ਨੂੰ ਓਵਰਟੇਕ ਕਰਦਿਆਂ ਰਣਜੀਤ ਸਿੰਘ ਵਿਅਕਤੀ ਵੱਲੋਂ ਸਾਹਮਣੇ ਤੋਂ ਟੱਕਰ ਮਾਰੀ ਗਈ। ਤਿੰਨੇ ਗੱਡੀਆਂ ਦੀ ਭੰਨਤੋੜ ਹੋਈ, ਜਦਕਿ ਚੌਥੀ ਗੱਡੀ ਰਣਜੀਤ ਸਿੰਘ ਦਾ ਵੀ ਡੈਮੇਜ ਹੋਈ। ਚਾਰੇ ਗੱਡੀਆਂ ਦਾ ਨੁਕਸਾਨ ਹੋਇਆ, ਪਰ ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਉੱਥੇ ਹੀ ਪੀਸੀਆਰ ਮੁਲਾਜ਼ਮ ਜਦ ਮੌਕੇ ਤੇ ਪਹੁੰਚੇ ਤਾਂ ਉਹਨਾਂ ਦੱਸਿਆ ਕਿ ਸਾਨੂੰ ਜਾਣਕਾਰੀ ਮਿਲੀ ਹੈ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਅਤੇ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਸੂਚਿਤ ਕੀਤਾ ਹੈ। ਦੇਖੋ ਗੁਰਦਾਸਪੁਰ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ, ਮੈਂ ਮੁਕੇਰੀਆਂ ਤੋਂ ਆ ਰਿਹਾ ਸੀ।
ਕਿੱਥੇ ਜਾ ਰਹੇ ਸੀ?
ਮੈਂ ਗੁਰਦਾਸਪੁਰ ਨੂੰ ਜਾ ਰਿਹਾ ਜੀ।
ਕੀ ਗੱਲ ਹੋਈ ਸਰ?
ਬਾਈਪਾਸ ਤੋਂ ਪਹਿਲਾਂ ਹੀ ਨਾ ਇਹ ਗੱਡੀ ਵਾਲੇ ਓਵਰਟੇਕ ਕੀਤਾ, ਦੂਸਰੀ ਲਾਈਨ ਤੋਂ ਨਿਕਲੀ ਇਹ ਗੱਡੀ। ਇਹ ਆਣ ਕੇ ਸਿੱਧਾ ਪਹਿਲਾਂ ਮੇਰੇ ਵੱਲ ਨੂੰ ਆ ਰਿਹਾ, ਮੈਂ ਥੋੜੀ ਜਿਹੀ ਗੱਡੀ ਕੱਟੀ, ਮੇਰੀ ਗੱਡੀ ਨਾਲ ਵੱਜਦੀ ਵੱਜਦੀ ਪਿੱਛੇ ਦੋ ਗੱਡੀਆਂ ਵਿੱਚ ਆਣ ਕੇ ਲੱਗੇ ਨੇ ਇਹ।
ਕਿਹੜੇ ਬਾਈਪਾਸ ਤੋਂ ਆ ਰਹੀ ਸੀ?
ਇਹ ਬਾਈਪਾਸ ਤੇ ਅਜੇ ਚੜ੍ਹਨਾ ਸੀ, ਗੁਰਦਾਸਪੁਰ ਪਠਾਨਕੋਟ ਬਾਈਪਾਸ ਸੀ, ਉੱਤੇ ਚੜ੍ਹਨਾ ਸੀ ਅਸੀਂ।
ਗੱਡੀ ਕਿਹੜੀ ਹੈ?
ਹਾਂਜੀ।
ਗੱਡੀ ਕਿਹੜੀ ਸੀ?
ਇਹ ਗੱਡੀ ਜੀ ਸਵਿਫਟ ਹੈ ਜੀ।
ਤਾਂ ਗੱਡੀਆਂ ਗੱਡੀਆਂ ਦੇ ਵੱਜੀ ਹੈ ਜੀ?
ਇਹ ਤਿੰਨ ਗੱਡੀਆਂ ਦੇ ਵਿੱਚ ਵੱਜੀ ਹੈ ਜੀ, ਚੌਥੀ ਇਹ ਗੱਡੀ ਹੈ ਜੀ।
ਪਹਿਲੀ ਕਿਹੜੀ ਗੱਡੀ ਵੱਜੀ?
ਇਹ ਪਹਿਲਾਂ ਕਰੋਲਾ ਗੱਡੀ 'ਚ ਵੱਜੀ ਆ, ਉਸ ਤੋਂ ਬਾਅਦ ਸਵਿਫਟ ਡਿਜ਼ਾਇਰ 'ਚ ਵੱਜੀ ਆ, ਫਿਰ ਸਵਿਫਟ 'ਚ ਫਿਰ ਵੱਜੀ ਆਣ ਕੇ ਤੀਜੀ ਗੱਡੀ ਫਿਰ ਸਵਿਫਟ ਡਿਜ਼ਾਇਰ 'ਚ ਵੱਜੀ ਆ ਇਹ।
ਦੂਜੀ ਮੇਰੀ ਸਵਿਫਟ ਡਿਜ਼ਾਇਰ, ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਗੱਡੀਆਂ ਦਾ ਕਾਫੀ ਤਿੰਨਾਂ ਦਾ ਨੁਕਸਾਨ ਹੋਇਆ ਜੀ, ਗੱਡੀਆਂ ਦਾ ਬਹੁਤ ਨੁਕਸਾਨ ਹੋਇਆ ਜੀ ਇਹਨਾਂ ਨੇ।
ਕੀ ਮੰਗ ਕਰਦੇ ਹੋ?
ਜਾਨੀ ਬਚਾਅ?
ਅਸੀਂ ਆਨੇ ਸਾਡਾ ਨੁਕਸਾਨ ਪੂਰਾ ਕੀਤਾ ਜਾਵੇ ਜੀ ਸਾਰਿਆਂ ਦਾ।
ਸਾਰੀਆਂ ਗੱਡੀਆਂ ਟੁੱਟ ਗਈਆਂ ਜੀ?
ਬਹੁਤ ਬੁਰੀ ਹਾਲਤ ਕੀਤੀ ਗੱਡੀਆਂ ਦੀ ਜੀ। ਨਹੀਂ, ਜਾਨੀ ਨੁਕਸਾਨ ਨਹੀਂ ਕੋਈ ਵੀ ਆ, ਬਚਾਅ ਹੋ ਗਿਆ, ਬਹੁਤ ਜਾਨੀ ਬਚਾਅ ਹੋ ਗਿਆ ਜੀ ਸਾਰਿਆਂ ਦਾ।
ਡਰਾਈਵਰ ਉਹ ਕਿੱਥੋਂ ਦਾ ਸੀ?
ਇਹ ਵੀਰ ਜੀ ਉੱਥੋਂ ਤਾਂ ਪੁਰਾਣੇ ਸ਼ਾਲੇ ਹੋਣਾ ਸ਼ਾਇਦ ਲੋਕਲ ਜੀ। ਹਾਂਜੀ।
ਕੀ ਮੰਗ ਕਰਦੇ ਹੋ ਸਰ ਤੁਸੀਂ?
ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਦਾ ਜੋ ਵੀ ਨੁਕਸਾਨ ਹੋਇਆ ਸਾਰਾ ਦਿੱਤਾ ਜਾਵੇ ਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸ਼ਮਸ਼ੇਰ ਸਿੰਘ ਜੀ।
ਪੁਲਿਸ ਨੂੰ ਸੂਚਿਤ ਕੀਤਾ ਜੀ ਤੁਸੀਂ?
ਮੈਂ ਗੁਰਦਾਸਪੁਰ ਤੋਂ ਹਾਂ ਜੀ।
ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ, ਹਾਂਜੀ, ਪੁਲਿਸ ਆ ਗਈ ਹੈ ਜੀ।
ਪੁਲਿਸ ਨੂੰ ਸੂਚਿਤ ਕਰਤਾ?
ਗੁਰਦਾਸਪੁਰ ਸ਼ਹਿਰ ਦਾ ਰਹਿਣ ਵਾਲਾ।
ਕਾਹਦੀ ਗੱਡੀ ਤੁਹਾਡੀ?
ਮੇਰੀ ਗੱਡੀ ਸਵਿਫਟ ਡਿਜ਼ਾਇਰ ਸੀ ਤੇ ਮੇਰੇ ਅੱਗੇ ਟੋਇਟਾ ਦੀ ਅੰਕਲ ਜੀ ਦੀ ਗੱਡੀ ਸੀ। ਆਪਾਂ ਆਰਾਮ ਨਾਲ ਆ ਰਹੇ ਹਾਂ ਇੱਧਰੋਂ ਤੇ ਉਹਨਾਂ ਜਿਹੜੀ ਸਵਿਫਟ ਓਵਰਟੇਕ ਕਰ ਰਹੀ ਸੀ ਤੇ ਇੱਕਦਮ ਉਹਨੇ ਗੱਡੀ ਪਹਿਲਾਂ ਇਹਨਾਂ 'ਚ ਮਾਰੀ। ਮੈਂ ਆਪਣੀ ਗੱਡੀ ਨੂੰ ਹੈਂਡਲ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਕਿ ਮੈਂ ਸਾਂਭ ਲਾਂ, ਪਰ ਫਿਰ ਉਹਨੇ ਮੇਰੇ ਪਿਛਲੇ ਆ ਕੇ ਸਿੱਧੇ ਟਾਇਰ 'ਚ ਗੱਡੀ ਮਾਰੀ ਇੱਕਦਮ ਹੀ। ਫਿਰ ਅੱਗੇ ਜਾ ਕੇ i20 ਆ ਰਹੀ ਸੀ ਤੀਜੀ ਮੇਰੇ ਪਿੱਛੇ, ਉਹਦਾ ਵੀ ਜਾ ਕੇ ਸਿੱਧੇ ਬੰਪਰ ਤੇ ਮਾਰੀ ਗੱਡੀ।
ਕਿੰਨਾ ਨੁਕਸਾਨ ਹੋ ਸਕਦਾ?
ਮੇਰਾ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਠੀਕ ਹੈ, ਮੈਂ ਤੇ ਇਹੀ ਚਾਹੁੰਦਾ ਕਿ ਨੁਕਸਾਨ ਜਿਹੜਾ ਵਾ ਜਲਦੀ ਤੋਂ ਜਲਦੀ ਕੀਤਾ ਜਾਏ ਤੇ ਮੈਂ ਕਿੰਨੇ ਸਪੀਡ ਹੋ ਸਕਦੀ ਜੀ?
ਤੇ ਜਿਨ੍ਹਾਂ ਨੇ ਮਾਰੀ ਉਹ ਕਿੱਥੇ ਦੇ ਨੇ?
ਜੇ ਇਹ ਪੁਰਾਣੇ ਸ਼ਾਲੇ ਦੇ ਨੇ।
ਤਾਂ ਹੋਈ ਗੱਲ
ਹਾਂਜੀ, ਉਹਨਾਂ ਨਾਲ ਗੱਲਬਾਤ ਹੋਈ ਆ, ਉਹ ਕਹਿ ਰਹੇ ਕਿ ਸਾਡੀ ਟਾਇਰ ਪਾਟਾ, ਪਰ ਟਾਇਰ ਤੇ ਚੰਗਾ ਭਲਾ ਇਹ ਗੱਡੀ ਦਾ। ਠੀਕ ਹੈ, ਇੱਕਦਮ ਗੱਡੀ ਓਵਰਟੇਕ ਕਰ ਰਹੇ ਸੀ।
ਉਹਨਾਂ ਦੀ ਕਿਹੜੀ ਗੱਡੀ?
ਠੀਕ ਹੈ, ਉਹਨਾਂ ਦੀ ਸਵਿਫਟ ਗੱਡੀ ਸੀ। ਠੀਕ ਹੈ, ਇੱਕਦਮ ਤਿੰਨ ਗੱਡੀਆਂ ਨੂੰ ਇੱਕ ਰੋਡ ਤੇ ਕਰਨਾ ਬਹੁਤ ਕਹਿੰਦੇ। ਕਿੰਨੀ ਸਪੀਡ ਹੋ ਸਕਦੀ ਹੈ ਜੀ ਲਗਭਗ? ਲਗਭਗ 60 ਤੋਂ 80 ਦੀ ਸਪੀਡ ਹੈ ਸੀ ਗੱਡੀ, ਕਿਉਂਕਿ ਸਾਡੀਆਂ ਤੇ 40 ਤੋਂ 50 ਤੋਂ ਆ ਰਹੀਆਂ ਸੀ, ਨਾਰਮਲ ਸਪੀਡ ਤੇ ਗੱਡੀ ਸੀ।
ਨਾਂ ਕੀ ਤੁਹਾਡਾ ਭਾਜੀ?
ਮੇਰਾ ਨਾਮ ਰਾਹੁਲ ਸਾਨੀ ਹੈ ਜੀ। ਠੀਕ ਹੈ ਜੀ।
ਮੇਰਾ ਨਾਮ ਜਗੀਰ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਬਲਵੰਡਾ ਤੋਂ।
ਕਿੱਥੋਂ ਕਿੱਥੇ ਕਿੱਥੇ ਜਾ ਰਹੇ ਸੀ?
ਅਸੀਂ ਪਿੰਡ ਬਲਵੰਡੇ ਤੋਂ ਗੁਰਦਾਸਪੁਰ ਤੱਕ ਆਏ ਸੀਗੇ, ਠੀਕ ਆ ਰਹੇ ਸੀ ਤਾਂ ਇੱਥੇ ਕੀ ਹੋਇਆ ਕਿ ਲਾਈਨ ਲੱਗੀ ਸੀ ਗੱਡੀਆਂ ਦੀ ਤੇ ਇਹਨਾਂ ਨੇ ਜਿਹੜਾ ਵੀ ਗੱਡੀ ਦੇ ਨਾਲ ਓਵਰਟੇਕ ਹੋਈ ਹੈ, ਸਾਡਾ ਐਕਸੀਡੈਂਟ ਹੋਇਆ ਆ, ਇਹ ਗੱਡੀ ਨੇ ਕੀਤਾ ਓਵਰਟੇਕ। ਜਦੋਂ ਓਵਰਟੇਕ ਕੀਤਾ ਤਾਂ ਸਾਡੇ ਤੋਂ ਅੱਗੇ ਦੋ ਗੱਡੀਆਂ ਸੀ, ਅਸੀਂ ਵੇਖਣ ਡਏ ਸੀ। ਪਹਿਲੀ ਗੱਡੀ ਦੇ ਵਿੱਚ ਵੱਜੀ ਆ ਸਾਈਡ, ਜਿਹੜੀ ਆ ਦੂਸਰੀ ਗੱਡੀ ਉਹਦੇ 'ਚ ਵੀ ਸਾਈਡ ਲੱਗੀ ਆ। ਫਿਰ ਉਸ ਤੋਂ ਬਾਅਦ ਸਿੱਧੀ ਇਹ ਸਾਡੀ ਗੱਡੀ ਦੇ ਵਿੱਚ ਵੱਜੀ ਆ। ਇਹ ਇਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਇਹ ਬ੍ਰੇਕ ਤੇ ਪੈਰ ਰੱਖਣਾ ਵਾ ਜਾਂ ਰੇਸ ਤੇ ਪੈਰ ਰੱਖਣਾ। ਇਹਨਾਂ ਬ੍ਰੇਕ ਦੀ ਬਜਾਏ ਰੇਸ ਤੇ ਪੈਰ ਰੱਖਿਆ, ਨਹੀਂ ਤਾਂ ਤਿੰਨ ਗੱਡੀਆਂ ਨੇ ਕ੍ਰਾਸ ਕਰਦੇ ਕਰਦੇ ਬ੍ਰੇਕ ਤੇ ਪੈਰ ਰੱਖਿਆ ਹੁੰਦਾ ਤੇ ਕੰਟਰੋਲ ਹੋ ਜਾਂਦਾ।
ਚਾਰ ਗੱਡੀਆਂ ਨੂੰ ਵੱਜਿਆ, ਨੁਕਸਾਨ ਹੋ ਸਕਦਾ ਕੋਈ ਜਾਨੀ?
ਹਾਂਜੀ।
ਚਾਰ ਗੱਡੀਆਂ ਨੂੰ ਵੱਜਦੇ ਆਏ ਆ, ਕੋਈ ਨੁਕਸਾਨ ਹੋ ਸਕਦਾ ਹੀ ਜਾਨੀ?
ਹਾਂ, ਬਿਲਕੁਲ ਹੋ ਸਕਦਾ ਹੈ।
ਉਹਨਾਂ ਦੇ ਨਾਲ ਕੋਈ ਪਰਿਵਾਰ ਹੈ?
ਹਾਂ, ਉਹਨਾਂ ਦੇ ਨਾਲ ਨਹੀਂ ਤੇ ਮੈਨੂੰ ਇਹਦਾ ਨਹੀਂ ਪਤਾ, ਲੇਕਿਨ ਉਹਨਾਂ ਗੱਡੀਆਂ ਦੇ ਵਿੱਚ ਪਰਿਵਾਰ ਸੀਗਾ, ਛੋਟੇ ਛੋਟੇ ਬੱਚੇ ਤਿੰਨਾਂ ਗੱਡੀਆਂ ਦੇ ਵਿੱਚ ਸੀਗੇ, ਸਾਡੇ ਨਾਲ ਵੀ ਦੋ ਬੱਚੇ ਸੀਗੇ।
ਉਹਨਾਂ ਦੇ ਨਾਲ ਪਰਿਵਾਰ ਬੈਠਾ ਹੀ?
ਤੇ ਇਸ ਕਰਕੇ ਅਸੀਂ ਇਹ ਬੜਾ ਸ਼ੁਕਰ ਕਰਦੇ ਹਾਂ ਪਰਮਾਤਮਾ ਦਾ ਕਿ ਜਿਹੜਾ ਇਹ ਆਦਮੀਆਂ ਦਾ ਨੁਕਸਾਨ ਨਹੀਂ ਹੋਇਆ, ਬੜੀ ਕਿਰਪਾ ਆ। ਹੁਣ ਅਸੀਂ ਇਹ ਚਾਹੁੰਦੇ ਵੀ ਕਮ ਸੇ ਕਮ ਜਿਹਦੀ ਇੰਸ਼ੋਰੈਂਸ ਹੈ ਉਸ ਤੋਂ ਇਲਾਵਾ ਜਿਹੜਾ ਖਰਚਾ ਉਹ ਜਿਹੜਾ ਇਹਨਾਂ ਨੂੰ ਭਰਨਾ ਚਾਹੀਦਾ ਵਾ। ਠੀਕ ਹੈ ਜੀ। ਤੇ ਜਿਹੜਾ ਇੰਸ਼ੋਰੈਂਸ ਦਾ ਉਹ ਤੇ ਚਲੋ ਸਰਕਾਰੀ ਹੋ ਜਾਏਗਾ, ਤੇ ਇਹ ਸਾਡੀ ਇਹ ਮੰਗ ਹੈ, ਹੋਣਾ ਚਾਹੀਦਾ ਵਾ।
ਪੁਲਿਸ ਨੂੰ ਸੂਚਿਤ ਕੀਤਾ ਜੀ? ਪੁਲਿਸ ਨੂੰ ਸੂਚਿਤ ਕੀਤਾ?
ਅੱਜ ਪੁਲਿਸ ਆ ਗਈ ਆ, ਗੱਡੀ ਖੜੀ ਆ, ਪਰ ਇਹਨਾਂ ਨਾਲ ਸਾਡੀ ਅਜੇ ਕੋਈ ਗੱਲਬਾਤ ਨਹੀਂ ਹੋਈ।
ਰਣਜੀਤ ਸਿੰਘ।
ਕਿੱਥੋਂ ਕਿੱਥੇ ਆ ਰਹੇ, ਕਿਹੜੀ ਗੱਡੀ ਸੀ?
ਮੈਂ ਦੀਨਾਨਗਰ ਤੋਂ ਆ ਰਿਹਾ ਸੀ, ਨਵੇਂ ਸਾਲ ਮੇਰਾ ਪਿੰਡ ਹੈ ਜੀ।
ਕਿਹੜੀ ਗੱਡੀ ਤੁਹਾਡੀ?
ਮੇਰੀ 9210 ਤੋਂ।
ਕਿੱਦਾਂ ਵੱਜੀ ਤੁਹਾਡੀ?
ਇਹ ਮੈਂ ਜਦੋਂ ਆ ਰਿਹਾ, ਇਧਰੋਂ ਗੱਡੀ ਓਵਰਟੇਕ ਕਰ ਰਿਹਾ ਉਹਨੂੰ, ਜਦੋਂ ਮੇਰੀ ਗੱਡੀ ਵਿੱਚ ਗੱਡੀ ਵੱਜ ਗਈ ਆ ਤੇ ਮੇਰੇ ਤੋਂ ਆਊਟ ਕੰਟਰੋਲ ਹੋ ਗਈ ਹੈ।
ਤੇ ਤੁਹਾਡੇ ਨਾਲ ਪਰਿਵਾਰ ਵੀ ਹੈਗਾ ਜੀ?
ਮੇਰਾ ਇੱਕ ਦੋਤਾ ਸੀ ਮੇਰੇ ਨਾਲ, ਇੱਕ ਦੋਤੇ ਦੀ ਦਾਦੀ ਸੀ।
ਤੇ ਕੀ ਲੱਗਦਾ ਕਿ ਇਹ ਕਿੰਦਾ ਇੰਸੀਡੈਂਟ ਹੋਇਆ ਜਿਹੜਾ
ਕਿਸ ਤਰ੍ਹਾਂ ਨੁਕਸਾਨ ਹੋਇਆ ਚਾਚੋ?
ਹਾਂਜੀ,
ਇਹ ਕਿਸ ਤਰੀਕੇ ਦੇ ਨਾਲ ਅਚਾਨਕ ਇਹ ਮੁੱਕਾ
ਮਤਲਬ ਅਸੀਂ ਆਪਣੀ ਰੈਸਟੋਰੈਂਟ ਤੋਂ ਆ ਰਹੇ, ਬਿਲਕੁਲ ਗੱਡੀ ਸਲੋ ਫਾਸਟ ਦੀ ਕੋਈ ਨਹੀਂ, ਤੇ ਜਦੋਂ ਗੱਡੀ ਓਵਰਟੇਕ ਕਰਨ ਲੱਗਾ ਤੇ ਤੇਜ਼ ਕੀਤੀ ਹੈ, ਉਹ ਮੇਰੀ ਗੱਡੀ ਕਹਿ ਗਈ, ਫਿਰ ਮੇਰੇ ਪਤਾ ਨਹੀਂ ਲੱਗਾ।
ਚਾਰ
ਦੱਸਿਆ ਜਾ ਰਿਹਾ ਕਿ 70
ਹੈਂ
ਚਾਰ ਗੱਡੀਆਂ,
80 ਦੀ ਸਪੀਡ ਦੇ
ਨਾ ਨਹੀਂ, 60 70 60 ਇੱਥੇ 70 80 ਚੱਲ ਨਹੀਂ ਸਕਦੇ ਆਪਾਂ ਇੰਨੀ ਸਪੀਡ।
ਸਾਡੀ ਗੱਡੀ ਹੈ ਸਰ।
ਹਾਂ,
ਚਾਰ ਗੱਡੀਆਂ ਦੇ ਵੱਜਿਆ ਤੁਹਾਡੇ ਕੋਲ, ਉਹ ਕਹਿੰਦੇ ਚਾਰ ਗੱਡੀਆਂ ਦੇ ਵੱਜਿਆ।
ਆਹ ਫਿਰ ਸਪੀਡ ਤੇਜ਼ ਹੋ ਗਈ ਹੋਗੀ, ਮੈਂ ਮੰਨਦਾ, ਮੈਨੂੰ ਫਿਰ ਨਹੀਂ ਪਤਾ ਲੱਗਾ ਕੀ ਹੋ ਗਿਆ। 50 60 ਦੇ ਮੈਂ ਚਲਾ ਰਿਹਾ ਸੀ।
ਗੱਡੀ ਤੁਸੀਂ ਚਲਾ ਰਹੀ ਸੀ?
ਠੀਕ ਹੋ ਤੁਸੀਂ ਹੁਣ?
ਹਾਂ, ਮੈਂ ਤਾਂ ਠੀਕ ਆ, ਠੀਕ ਆ, ਸਾਰਾ ਪਰਿਵਾਰ ਠੀਕ ਹੈ।
ਪਰਿਵਾਰ ਠੀਕ ਹੈ ਜੀ?
ਕਿੱਥੋਂ ਰਹਿਣ ਵਾਲੇ ਨਾਲ?
ਹਾਂਜੀ, ਹਾਂ, ਨਵੇਂ ਸਾਲ ਸਾਡਾ।
ਕਿੱਥੋਂ ਦੇ ਰਹਿਣ ਵਾਲੇ?
ਨਵੀਂ ਚੱਲ
ਹਾਂਜੀ।
ਤਿੰਨ ਗੱਡੀਆਂ ਦਾ ਕੀ ਕਾਰਨ?
ਅੱਛਾ, ਐਸਐਸਐਫ ਦੀ ਟੀਮ ਨੂੰ ਇਹ ਅੱਜ ਹੁਣ ਅੱਧਾ ਘੰਟਾ ਪਹਿਲਾਂ ਪਤਾ ਲੱਗਾ, ਰਾਹਗੀਰ ਵੱਲੋਂ ਫੋਨ ਆਇਆ ਕਿ ਇਹ ਇੱਥੇ ਜਿਹੜਾ ਐਕਸੀਡੈਂਟ ਹੋਇਆ ਤੇ ਆਪਾਂ ਮੌਕੇ ਤੇ ਪਹੁੰਚੇ ਤੇ ਸਾਨੂੰ ਪਤਾ ਲੱਗਾ ਕਿ ਜਿਹੜੀ ਚਾਰ ਗੱਡੀਆਂ ਦਾ ਆਪਸ ਕੋਲੀਜਨ ਹੋਇਆ, ਜਿਹਦੇ ਵਿੱਚ ਇਹਨਾਂ ਦੇ ਜਿਹੜੀ ਸਵਿਫਟ ਗੱਡੀ ਆ, ਉਹਨਾਂ ਦਾ ਮੇਨ ਗਲਤੀ ਦੱਸੀ ਜਾਂਦੀ ਪਈ ਆ। ਤੇ ਇਹ ਹੈ ਕਿ ਆਪਾਂ ਜਿਹੜੇ ਇਹ ਜਗ੍ਹਾ ਆ, ਉਹ ਟਿੱਬਾ ਥਾਣੇ ਦੇ ਹੱਥ ਚ ਆਉਂਦੀ ਆ। ਆਪਾਂ ਉਹਨਾਂ ਨੂੰ ਇਨਫੋਰਮ ਕਰਤਾ ਹੈ ਤੇ ਪੁਲਿਸ ਪਾਰਟੀ ਆ ਰਹੀ ਹੈ ਤੇ ਉਹ ਤੋਂ ਬਾਅਦ ਐਕਸ਼ਨ ਲਿਆ ਜਾਏਗਾ।
ਸਰ, ਇਹ ਜਿਹੜੀ ਗੱਡੀ ਆ ਰਹੀ ਸੀਗੀ ਜਿਨ੍ਹਾਂ ਨੇ ਵਿੱਚ ਟੱਕਰ ਮਾਰੀ, ਕਿੱਧਰੋਂ ਕਿੱਧਰ ਨੂੰ ਜਾ ਰਹੀ ਸੀ?
ਤੇ ਉਹ ਜਿਹੜੀ ਗੱਡੀ ਸੀ, ਉਹ ਕਹਿ ਰਹੀ, ਮਤਲਬ ਕਿਹਾ ਜਾ ਰਿਹਾ ਕਿ ਸਪੀਡ ਦੇ ਵਿੱਚ ਕਾਫੀ 60 ਤੋਂ 70 ਸਪੀਡ ਮੰਨੀ ਜਾ ਰਹੀ ਹੈ।
ਕਿੱਥੋਂ ਆ ਰਹੀ ਸੀ ਉਹ?
ਉਹ ਆ ਰਹੀ ਬੱਸ ਸਟੈਂਡ ਤੋਂ ਮੁਕੇਰੀਆਂ ਵੱਲ ਨੂੰ ਜਾ ਰਹੀ ਸੀ ਤੇ ਜਿਹੜੀ ਬਾਕੀ ਗੱਡੀਆਂ ਉਹ ਇੱਧਰ ਨੂੰ ਬੱਸ ਸਟੈਂਡ ਵੱਲ ਨੂੰ, ਤਿੰਨੇ ਗੱਡੀਆਂ ਇੱਧਰੋਂ ਆ ਰਹੀਆਂ ਸੀ, ਬੱਸ ਸਟੈਂਡ ਵੱਲ ਨੂੰ ਜਾ ਰਹੀਆਂ ਸੀ।
ਤਿੰਨੇ ਗੱਡੀਆਂ ਇੱਧਰੋਂ ਆ ਰਹੀਆਂ ਸੀਗੀਆਂ। ਬੰਦੇ ਮੌਕੇ ਤੇ ਹੈਗੇ ਕਿ ਜਾਂ ਫਰਾਰ ਹੋ ਗਏ ਨੇ?
ਤੇ ਬੰਦੇ ਮੌਕੇ ਤੇ ਹੈਗੇ ਆ, ਫਰਾਰ ਕੋਈ ਨਹੀਂ ਹੋਇਆ।
ਤੇ ਜਿਹੜੀ ਗੱਡੀ ਨੇ ਮਾਰਿਆ ਉਹਦੇ ਚ ਪਰਿਵਾਰ ਵੀ ਬੈਠਾ ਲੱਗਦਾ?
ਉਹਦੇ ਵਿੱਚ ਫੈਮਿਲੀ ਸੀਗੀ ਤੇ ਲੇਡੀਜ਼ ਨੂੰ ਥੋੜੀ ਜਿਹੀ ਨੱਕ ਦੇ ਜਿਹੜੀ ਇਹ ਚੋਟ ਆਈ ਆ।
ਕਿੰਨੀ ਕੁ ਉਮਰ ਵਾਲਾ ਬੰਦਾ ਜਿਹੜਾ ਗੱਡੀ ਚਲਾ ਰਿਹਾ ਸੀਗਾ ਜੀ?
ਉਹਨਾਂ ਦੀ ਉਮਰ ਹੈਗੀ 60 ਕੁ ਸਾਲ ਤੋਂ ਹੋਏਗੀ।
ਜਾਨੀ ਬਚਾ ਆ ਜੀ? ਜਿਹੜੇ ਇਹਨਾਂ ਦਾ ਨੁਕਸਾਨ ਹੈ ਕਿੰਨਾ ਕੁ?
ਜਾਨੀ ਬਚਾਇਆ, ਬਸ ਮਾਲ ਦਾ ਨੁਕਸਾਨ ਹੋਇਆ ਤੇ ਉਹ ਹੁਣ ਫਿਰ ਸੈਟਲਮੈਂਟ ਕੀਤੀ ਜਾਏਗੀ।
ਤੁਹਾਡਾ ਕਿਹੜਾ ਸਰ?
ਮੇਰਾ ਕਾਂਸਟੇਬਲ ਹਰਪ੍ਰੀਤ ਸਿੰਘ।